ਆ ਜਿਹੜੀ ਘਟਨਾ ਇਹਨਾਂ ਸ਼ਰੀਫ ਤੇ ਮਿਹਨਤੀ ਬੰਦਿਆਂ ਨਾਲ ਵਾਪਰੀ ਹੈ, ਹਰ ਇੱਕ ਬੰਦੇ ਨੂੰ ਇਹਦਾ ਸਖਤ ਵਿਰੋਧ ਕਰਨਾ ਚਾਹੀਦਾ ਹੈ। ਤੁਸੀਂ ਭਾਵੇਂ ਪਿੰਡਾਂ ਵਾਲੇ ਹੋ ਤੇ ਭਾਵੇਂ ਸ਼ਹਿਰਾਂ ਵਾਲੇ ਹੋ, ਦੱਸਿਓ ਵੀ ਕੀ ਇਹ ਠੀਕ ਹੋਇਆ? ਇਹ ਵਿਚਾਰੇ ਪਿਓ ਪੁੱਤਰ ਇੱਕ MALL ਦੇ ਵਿੱਚ ਫਿਲਮ ਵੇਖਣ ਗਏ ਤੇ ਜਿਹੜਾ ਪਿਓ ਸੀ ਉਹਨੇ ਜਿਹੜਾ ਆਪਣਾ ਭਾਰਤ ਦਾ ਪੁਰਾਣਾ ਪਹਿਰਾਵਾ, ਸੱਭਿਆਚਾਰਕ ਪਹਿਰਾਵਾ ਹੈ, ਸਿਰ ਤੇ ਸਾਫਾ, ਝੱਗਾ ਤੇ ਚਾਦਰ, ਉਹ ਪਾਇਆ ਹੋਇਆ ਸੀ। MALL ਦੀ ਟਿਕਟ ਇਹਨਾਂ ਨੇ ਆਨਲਾਈਨ ਲਈ ਹੋਈ ਸੀ ਫਿਲਮ ਦੀ, ਔਰ ਮੁੰਡਾ ਪਿਓ ਨੂੰ, ਜਿਹੜਾ ਕਿ ਮੁੰਡਾ ਨੌਕਰੀ ਕਰਦਾ ਹੈ, ਉਹ ਆਪਣੇ ਪਿਤਾ ਨੂੰ ਫਿਲਮ ਵਿਖਾਉਣ ਲੈ ਕੇ ਗਿਆ ਤੇ MALL ਵਾਲਿਆਂ ਨੇ ਅੰਦਰ ਹੀ ਨਹੀਂ ਵੜਨ ਦਿੱਤਾ ਪਿਤਾ ਨੂੰ। ਕਹਿੰਦੇ ਇਹਨੇ ਪਹਿਰਾਵਾ ਹੀ ਨਹੀਂ ਸਹੀ ਪਾਇਆ, ਕਹਿੰਦੇ ਪਹਿਲਾਂ ਇਹਦੇ ਕੱਪੜੇ ਬਦਲਾ ਕੇ ਲਿਆਓ, ਸਿਰ ਤੇ ਸਾਫਾ ਬੰਨਿਆ ਹੈ, ਗਲ 'ਚ ਝੱਗਾ ਪਾਇਆ ਹੈ ਤੇ ਮਤਲਬ ਤੇੜ ਇਹਨੇ ਧੋਤੀ ਬੰਨੀ ਜਾਂ ਚਾਦਰ ਬੰਨੀ ਹੈ, ਇਹੋ ਜਿਹੇ ਬੰਦੇ ਨੂੰ ਨਹੀਂ ਕਹਿੰਦੇ ਅਸੀਂ ਆਪਣੇ MALL 'ਚ ਵੜਨ ਦਿੰਦੇ। ਹੁਣ ਤੁਸੀਂ ਜਰਾ ਦੱਸਿਓ ਕੀ ਇਹ ਠੀਕ ਹੈ? ਹੁਣ ਕਈ ਸਿਰ ਫਿਰੇ ਕਹਿਣਗੇ ਯਾਰ ਉਹਨਾਂ ਦਾ ਡਰੈਸ ਕੋਡ ਹੁੰਦਾ ਹੈ, ਕੀ ਇਹ ਜੋ ਭਾਰਤ ਦਾ ਸੱਭਿਆਚਾਰਕ ਪਹਿਰਾਵਾ ਹੈ ਉਹ ਗਲਤ ਹੈ? ਹੁਣ ਤੁਸੀਂ ਦੇਖੋ, ਇੱਥੇ ਹੀ ਜਿਹੜਾ ਆਧੁਨਿਕ ਪਹਿਰਾਵਿਆਂ ਦੇ ਨਾਂ ਤੇ, ਮਾਡਰਨ ਪਹਿਰਾਵਿਆਂ ਦੇ ਨਾਂ ਤੇ ਨੰਗ ਮੁੰਗ ਚੱਲਦੀ ਹੈ। ਆ ਜਿਸ ਤਰ੍ਹਾਂ ਮੁੰਡੇ ਕੁੜੀਆਂ ਆ ਹਾਫ ਨਿੱਕਰਾਂ ਪਾਉਂਦੇ ਨੇ, ਜੇ ਕੋਈ ਕੁੜੀ ਜਾਂ ਮੁੰਡਾ ਨਿੱਕਰ ਪਾ ਕੇ ਅੰਦਰ ਜਾ ਰਿਹਾ ਹੁੰਦਾ ਫਿਰ ਇਹਨਾਂ ਨੇ ਜਾਣ ਦੇਣਾ ਸੀ। ਜਿਵੇਂ ਹੁਣ ਹਾਫ ਸਕਰਟਾਂ ਪਾਉਣ ਲੱਗ ਪਈਆਂ ਧੀਆਂ ਕੁੜੀਆਂ, ਇਹ ਇਹ ਪੱਛਮੀ ਪਹਿਰਾਵਾ ਆ ਗਿਆ। ਜੇ ਕੋਈ ਹਾਫ ਸਕਰਟ ਵਾਲੀ ਕੁੜੀ ਜਾ ਰਹੀ ਹੁੰਦੀ ਜਾਂ ਪੰਜਾਹ ਜਣੀਆਂ ਜਾ ਰਹੀਆਂ ਹੁੰਦੀਆਂ, ਇਹਨਾਂ ਨੇ ਜਾਣ ਦੇਣੀਆਂ ਸੀ। ਪਰ ਇੱਕ ਕਿਸਾਨ ਜਿਹੜੇ ਮਿਹਨਤੀ ਨੇ, ਜਿਨ੍ਹਾਂ ਦਾ ਸਾਡਾ ਹਜ਼ਾਰਾਂ ਸਾਲਾਂ ਤੋਂ ਪਹਿਰਾਵਾ ਹੀ ਇਹ ਆ, ਝੱਗਾ ਤੇ ਚਾਦਰ ਜਾਂ ਝੱਗਾ ਤੇ ਧੋਤੀ ਤੇ ਸਿਰ ਤੇ ਸਾਫਾ, ਉਹ ਪਿਓ ਨੇ ਪਾਇਆ ਹੋਇਆ ਸੀ, ਉਹ ਕੋਈ ਨੰਗਾ ਮੁੰਗਾ ਨਹੀਂ ਜਾ ਰਿਹਾ ਸੀ। ਪਰ ਅਸਲ ਦੇ ਵਿੱਚ ਇਹਨਾਂ ਨੂੰ ਪ੍ਰੋਬਲਮ ਸੀ ਉਹਨਾਂ ਦੀ ਗਰੀਬੀ ਤੋਂ। ਮੈਨੂੰ ਲੱਗਦਾ ਇਸ ਸੋਚ ਨੂੰ ਸਖਤ ਨਫ਼ਰਤ ਕਰਨੀ ਚਾਹੀਦੀ ਹੈ। ਇਹ ਘਟਨਾ ਕਰਨਾਟਕਾ ਦੀ ਹੈ, ਆਪਣੇ ਹੀ ਦੇਸ਼ ਦੀ ਹੈ, ਕਰਨਾਟਕਾ ਦੀ ਹੈ। ਕਰਨਾਟਕਾ ਦੇ ਪ੍ਰਸ਼ਾਸਨ ਨੇ ਜਦੋਂ ਇਹ ਵੀਡੀਓ ਵਾਇਰਲ ਹੋਈ ਤਾਂ ਇਹਦਾ ਨੋਟਿਸ ਲੈ ਲਿਆ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹ MALL ਦਾ ਲਾਇਸੈਂਸ ਰੱਦ ਕਰਕੇ ਇਹਨੂੰ ਬੰਦ ਕਰ ਦਿੱਤਾ ਜਾਊਗਾ। ਪਰ ਮੈਨੂੰ ਲੱਗਦਾ ਇਹ ਖਬਰ ਹੀ ਰਹਿ ਜਾਣੀ ਆ, ਬੰਦ ਬੁੰਦ ਕਿਸੇ ਨੇ ਨਹੀਂ ਕਰਨਾ। ਤਕੜੇ ਬੰਦਿਆਂ ਦੀ ਬੜੀ ਪਹੁੰਚ ਹੁੰਦੀ ਆ, ਉਹਨਾਂ ਪਹੁੰਚ ਦੇ ਨਾਲ ਸਾਰਾ ਕੁਝ ਰੁਕਵਾ ਲੈਣਾ। ਇਹਨਾਂ ਗਰੀਬਾਂ ਦੀ, ਮਿਹਨਤੀ ਬੰਦਿਆਂ ਦੀ ਜਿਹੜੀ ਬੇਇੱਜ਼ਤੀ ਕੀਤੀ ਆ, ਉਹ ਮੈਨੂੰ ਤਾਂ ਬਹੁਤ ਰੜਕੀ ਆ। ਤੁਹਾਨੂੰ ਰੜਕੀ ਕਿ ਨਹੀਂ ਰੜਕੀ, ਇਹ ਗੱਲ ਤੁਸੀਂ ਆਪਦਾ ਕਮੈਂਟ ਲਿਖ ਕੇ ਦੱਸਿਓ। ਦੇਖੋ, ਬਹੁਤ ਥਾਵਾਂ ਤੇ ਅਸੀਂ ਵੇਖਦੇ ਹਾਂ ਲੋਕ ਬੰਦੇ ਨੂੰ ਉਹਦੀ ਅਕਲ ਤੇ ਸੱਚੇ ਸੁੱਚੇ ਕੰਮ ਤੋਂ ਨਹੀਂ, ਉਹਦੇ ਪਹਿਰਾਵੇ ਤੋਂ, ਉਹਦੇ ਕੱਪੜਿਆਂ ਤੋਂ ਵੇਖਦੇ ਨੇ। ਮੈਨੂੰ ਲੱਗਦਾ ਹੈ ਕਿ ਜਿਹੜਾ ਵੀ ਬੰਦਾ ਕਿਸੇ ਨੂੰ ਕੱਪੜਿਆਂ ਤੋਂ ਵੇਖ ਕੇ ਉਹਦੀ ਇੱਜ਼ਤ ਵੱਧ ਜਾਂ ਘੱਟ ਕਰਦਾ ਹੈ, ਇਹੋ ਜਿਹੇ ਬੰਦੇ ਦੀ ਇੱਜ਼ਤ ਲੈਣੀ ਹੀ ਨਹੀਂ ਚਾਹੀਦੀ।
ਇੱਜ਼ਤ ਲੈਣੀ ਚਾਹੀਦੀ ਉਹਨਾਂ ਲੋਕਾਂ ਦੀ ਜਿਹੜੇ ਤੁਹਾਡੀ ਅਕਲ ਤੇ ਤੁਹਾਡੇ ਕੰਮ ਵੇਖ ਕੇ ਤੁਹਾਨੂੰ ਇੱਜ਼ਤ ਦੇਣ। ਜਿਹੜੇ ਬੰਦੇ ਤੁਹਾਡੇ ਕੱਪੜੇ ਲੀੜੇ ਵੇਖ ਕੇ ਤੁਹਾਡੀ ਇੱਜ਼ਤ ਵੱਧ ਘੱਟ ਕਰਦੇ ਆ, ਉਹੋ ਜਿਹੇ ਬਦਤਮੀਜ਼ਾਂ ਦੀ, ਬੇਵਕੂਫਾਂ ਦੀ ਤੇ ਫੁਕਰਿਆਂ ਦੀ ਇੱਜ਼ਤ ਲੈਣ ਦੀ ਲੋੜ ਹੀ ਨਹੀਂ ਹੁੰਦੀ, ਕਿਉਂਕਿ ਉਹਨਾਂ ਨੂੰ ਤਾਂ ਆਪ ਅਕਲ ਨਹੀਂ। ਕੱਪੜਾ ਕੀ ਹੈ? ਕੱਪੜਾ ਸਾਡਾ ਉੱਪਰਲਾ ਕਵਰ ਹੈ। ਇਹਦੇ ਅੰਦਰ ਜੋ ਅਸਲੀ ਚੀਜ਼ ਹੈ, ਜੋ ਪ੍ਰੋਡਕਟ ਹੈ, ਉਹ ਹੈ ਇਨਸਾਨ ਦੀ ਸੋਚ, ਉਹਦੇ ਕੰਮ, ਉਹਦੀ ਵਿਚਾਰਧਾਰਾ, ਉਹ ਉਹਦੀ ਉਹਦੀ ਸਮਝ, ਉਹਦੀ ਬੁੱਧੀ, ਉਹਦੇ ਗੁਣ। ਬੰਦੇ ਨੂੰ ਉਹਦੇ ਗੁਣਾਂ ਤੋਂ, ਉਹਦੀ ਅਕਲ ਤੋਂ, ਉਹਦੀ ਸੋਚ ਤੋਂ, ਉਹਦੀ ਬੁੱਧੀ ਦੇ ਅਕਲ ਤੋਂ ਵੇਖਣਾ ਚਾਹੀਦਾ, ਉਹਦੇ ਕੱਪੜਿਆਂ ਤੋਂ ਨਹੀਂ। ਪਰ ਇੱਥੇ ਬਹੁਤ ਸਾਰੇ ਲੋਕ ਫਿਰਦੇ ਨੇ ਜਿਹੜੇ ਬੰਦੇ ਨੂੰ ਉਹਦੇ ਕੱਪੜਿਆਂ ਤੋਂ ਵੇਖਦੇ ਨੇ। ਮੈਨੂੰ ਲੱਗਦਾ ਕਿ ਇਹ ਬਹੁਤ ਹੀ ਘਟੀਆ ਕੰਮ ਜਿਹੜਾ ਉਹ ਕੀਤਾ ਗਿਆ। ਆਪਣੇ ਭਾਰਤ ਦੇ ਕਰਨਾਟਕ ਦੇ ਵਿੱਚ ਇਹ ਘਟਨਾ ਵਾਪਰੀ ਆ। ਪੰਜਾਬ ਦੇ ਵਿੱਚ ਵੀ ਕਈ ਵਾਰ ਇਹੋ ਜਿਹੀਆਂ ਚੀਜ਼ਾਂ ਵੇਖਣ ਨੂੰ ਮਿਲ ਜਾਂਦੀਆਂ ਨੇ। ਹੁਣ ਇਹ ਜਿਹੜੇ MALL ਵਾਲੇ ਆ, ਇਹਨਾਂ ਨੂੰ ਫਿਰ ਚਾਹੀਦਾ ਕੀ ਆ? ਮੈਨੂੰ ਲੱਗਦਾ ਇੱਥੇ ਕਈ ਹੋਰ ਦਫ਼ਤਰਾਂ 'ਚ ਵੇਖੀਦਾ, ਜੇ ਕੋਈ ਸਾਡਾ ਸੱਭਿਆਚਾਰਕ ਪਹਿਰਾਵਾ ਪਾ ਕੇ ਚਲਾ ਜੇ ਤਾਂ ਉੱਥੇ ਕੋਈ ਅਫਸਰ ਚਿੜ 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 ਕਰਨ ਲੱਗ ਪੈਂਦੇ ਨੇ। ਉਂਝ ਤਾਂ ਤੁਸੀਂ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਤੇ ਸੱਭਿਆਚਾਰਕ ਪਹਿਰਾਵਿਆਂ ਦੀਆਂ ਨਮਾਇਸ਼ਾਂ ਕਰਦੇ ਜੇ, ਤੇ ਉਂਝ ਤੁਹਾਨੂੰ ਜੇ ਕੋਈ ਪਾ ਕੇ ਦਫ਼ਤਰ 'ਚ ਆ ਜੇ ਜਾਂ ਡਿਊਟੀ ਤੇ ਆ ਜੇ ਤੇ ਫਿਰ ਤੁਹਾਨੂੰ ਪੀੜ ਹੁੰਦੀ ਹੈ, ਤੇ ਫਿਰ ਇਹੋ ਜਿਹੇ ਸੱਭਿਆਚਾਰ ਦਾ ਤੁਸੀਂ ਵਿਖਾਵਾ ਕਿਉਂ ਕਰਦੇ ਜੇ? ਸਾਡਾ ਅਮੀਰ ਸੱਭਿਆਚਾਰ, ਸਾਡਾ ਅਮੀਰ ਸੱਭਿਆਚਾਰ। ਤੇ ਜੇ ਸਾਡਾ ਅਮੀਰ ਸੱਭਿਆਚਾਰ ਦਾ ਅਮੀਰ ਪਹਿਰਾਵਾ, ਮੰਨ ਲਓ ਬੰਦਿਆਂ ਦਾ ਚਾਦਰ ਤੇ ਝੱਗਾ, ਔਰਤਾਂ ਦਾ ਫੁਲਕਾਰੀ ਲਹਿੰਗੇ, ਜੇਕਰ ਉਹ ਪਾ ਕੇ ਕੋਈ ਆਉਂਦਾ ਹੈ ਤਾਂ ਫਿਰ ਤਕਲੀਫ ਨਹੀਂ ਹੋਣੀ ਚਾਹੀਦੀ। ਤੇ ਜਾਂ ਫਿਰ ਆ ਅਮੀਰ ਸੱਭਿਆਚਾਰ ਦੇ ਅਮੀਰ ਪਹਿਰਾਵਿਆਂ ਵਾਲੀ ਡਰਾਮੇਬਾਜ਼ੀ ਉਹ ਬੰਦ ਕਰਨੀ ਚਾਹੀਦੀ ਆ, ਇੱਕ ਪਾਸੇ ਗੱਲ ਹੋਣੀ ਚਾਹੀਦੀ ਆ। ਇਹ ਇਹ ਜਿਹੜੀਆਂ ਖੇਡਾਂ ਜੀਆਂ ਖੇਡ ਰਹੇ ਆ, ਡਰਾਮੇਬਾਜ਼ੀਆਂ ਜੀਆਂ ਕਰ ਰਹੇ ਆ, ਇਹ ਜ਼ਰੂਰ ਬੰਦ ਹੋਣੀਆਂ ਚਾਹੀਦੀਆਂ ਨੇ। ਹੁਣ ਇਸ ਪਰਿਵਾਰ ਦੇ ਨਾਲ ਜਿਹੜੀ ਗੱਲ ਵਾਪਰੀ ਹੈ, ਇਹਨਾਂ ਨੇ ਜਦੋਂ ਇਹਨਾਂ ਨੂੰ ਉੱਥੇ MALL ਤੇ ਰੋਕਿਆ ਗਿਆ, ਇਹਨਾਂ ਨੇ ਬੜਾ ਕਿਹਾ ਵੀ ਵੇਖੋ, ਅਸੀਂ ਇਹੀ ਪਹਿਰਾਵਾ ਘਰੇ ਪਾਉਣੇ ਆ, ਅਸੀਂ ਫਿਲਮ ਵੇਖਣ ਆਏ ਆ, ਸਾਨੂੰ ਜਾਣ ਦਿਓ। ਉਹਨਾਂ ਨੇ ਨਹੀਂ ਜਾਣ ਦਿੱਤਾ, ਕਹਿੰਦੇ ਕੱਪੜੇ ਬਦਲ ਕੇ ਆਓ ਪਹਿਲਾਂ। ਹੁਣ ਕੱਪੜੇ ਬਦਲ ਕੇ ਉਹ ਕਹਿੰਦੇ ਸਾਡਾ ਘਰ ਦੂਰ ਆ, ਅਸੀਂ ਕੱਪੜੇ ਬਦਲਣ ਨਹੀਂ ਜਾ ਸਕਦੇ, ਜੇ ਅਸੀਂ ਕੱਪੜੇ ਬਦਲਣ ਜਾਵਾਂਗੇ ਤੇ ਸਾਡਾ ਫਿਲਮ ਦਾ ਜਿਹੜਾ ਸ਼ੋਅ ਦਾ ਟਾਈਮ ਆ ਉਹ ਲੰਘ ਜਾਣਾ, ਇਸ ਕਰਕੇ ਅਸੀਂ ਕੱਪੜੇ ਬਦਲਣ ਨਹੀਂ ਹੁਣ ਜਾ ਸਕਦੇ। ਤੇ ਉਹਨਾਂ ਨੇ ਇਹਨਾਂ ਨੂੰ ਅੰਦਰ ਨਹੀਂ ਵੜਨ ਦਿੱਤਾ। ਮੈਨੂੰ ਲੱਗਦਾ ਇਹ ਜਿਹੜਾ ਪੁੱਤ ਆ ਨਾ, ਇਹਨੂੰ ਵੈਸੇ ਵੀ ਸ਼ਾਬਾਸ਼ ਦੇਣ ਦੀ ਲੋੜ ਆ, ਕਿਉਂਕਿ ਇੱਥੇ ਸਾਰੇ ਸਾਡੇ ਵਰਗੇ ਮੁੰਡੇ ਆਪਦੇ ਯਾਰਾਂ ਦੋਸਤਾਂ ਬੇਲੀਆਂ ਸਹੇਲੀਆਂ ਨਾਲ ਫਿਲਮਾਂ ਵੇਖਦੇ ਫਿਰਦੇ ਨੇ, ਪਰ ਆਪਦੇ ਪਿਓ ਤੇ ਮਾਂ ਨੂੰ ਕਦੇ ਕੋਈ ਇਸ ਤਰ੍ਹਾਂ ਨਹੀਂ ਲੈ ਕੇ ਜਾਂਦਾ ਜਿਵੇਂ ਇਹ ਪੁੱਤ ਆਪਦੇ ਪਿਓ ਨੂੰ ਲੈ ਕੇ ਗਿਆ। ਇੱਕ ਤਾੜੀ ਮੈਨੂੰ ਲੱਗਦਾ ਹੈ ਇਸ ਪੁੱਤ ਦੇ ਨਾਂ ਤੇ ਵੀ ਵੱਜਣੀ ਚਾਹੀਦੀ ਆ। ਇੱਥੇ ਬੜੇ ਨੁਕਸ ਮਾਂ ਪਿਓ 'ਚ ਨਜ਼ਰ ਆ ਰਹੇ ਨੇ। ਜਿੰਨਾ ਟਾਈਮ ਤਾਂ ਮਾਂ ਪਿਓ ਪਾਲੀ ਜਾਂਦਾ ਹੈ, ਉਦੋਂ ਤੱਕ ਤਾਂ ਉਹ ਸਹੀ ਹੁੰਦਾ, ਜਦੋਂ ਜਵਾਕ ਥੋੜ੍ਹੇ ਜਿਹੇ ਵੱਡੇ ਹੋ ਜਾਂਦੇ ਨੇ, ਉਦੋਂ ਉਹਨਾਂ ਨੂੰ ਮਾਂ ਪਿਓ 'ਚ ਛੱਤੀ ਛੱਤੀ ਨੁਕਸ ਲੱਗਣੇ ਸ਼ੁਰੂ ਹੋ ਜਾਂਦੇ ਨੇ। ਫਿਰ ਉਹਨਾਂ ਨੂੰ ਮਾਂ ਪਿਓ ਕਮਲਾ, ਬੇਵਕੂਫ ਤੇ ਬੁੱਧੂ ਲੱਗਣਾ ਸ਼ੁਰੂ ਹੋ ਜਾਂਦਾ। ਮੈਨੂੰ ਲੱਗਦਾ ਜੇ ਉਹ ਐਡਾ ਬੇਵਕੂਫ, ਕਮਲਾ ਤੇ ਬੁੱਧੂ ਹੁੰਦਾ ਤੇ ਜੰਮ ਕੇ, ਪਾਲ ਕੇ, ਪੜ੍ਹਾ ਲਿਖਾ ਕੇ ਐਡੇ ਕਰ ਹੀ ਨਹੀਂ ਸੀ ਸਕਦਾ। ਹਰ ਮਾਂ ਪਿਓ ਬਹੁਤ ਸਿਆਣਾ ਹੁੰਦਾ ਬੱਚਿਆਂ ਲਈ, ਉਹ ਦੁਨੀਆਦਾਰੀ ਲਈ ਭਾਵੇਂ ਹੋਵੇ ਜਾਂ ਨਾ, ਆਪਦੇ ਬੱਚਿਆਂ ਲਈ ਹਰ ਮਾਂ ਪਿਓ ਨੇ ਬਹੁਤ ਕੁਝ ਅਕਲ ਨਾਲ, ਬੁੱਧੀ ਨਾਲ ਕੀਤਾ ਹੁੰਦਾ। ਬੱਚਿਆਂ ਨੂੰ ਤੱਤੀ ਹਵਾ ਨਹੀਂ ਲੱਗਣ ਦਿੱਤੀ ਹੁੰਦੀ। ਸੋ ਮੈਨੂੰ ਲੱਗਦਾ ਕਿ ਇਸ ਪੁੱਤਰ ਨੇ ਆਪਣੇ ਪਿਓ ਦੇ ਨਾਲ ਜਿਹੜਾ ਫਿਲਮ ਵੇਖਣ ਵਾਲਾ ਕਦਮ ਚੁੱਕਿਆ, ਉਹਦੀ ਤਾਰੀਫ ਕਰਨੀ ਬਣਦੀ ਆ, ਤੇ ਜਿਸ ਤਰੀਕੇ ਦੇ ਨਾਲ MALL ਵਾਲਿਆਂ ਨੇ ਇਹਨਾਂ ਨੂੰ ਰੋਕਿਆ, ਉਹਦੀ ਲਾਜ਼ਮੀ ਤੌਰ ਤੇ ਨਿਖੇਧੀ ਕਰਨੀ ਬਣਦੀ ਹੈ। ਇਹਨੂੰ ਕੋਈ ਐ ਨਾ ਲੈ ਲਵੇ ਵੀ ਕਈ ਕਈ ਨਾ ਆਪਦੇ ਆਪ ਨੂੰ ਬਾਹਲੇ ਓਵਰ ਕਲੈਵਰ ਸਮਝਣ ਲੱਗ ਪੈਂਦੇ ਆ, ਬਾਹਲੇ ਸਿਆਣੇ ਜੇ ਬਣਦੇ ਆ। ਉਹਨਾਂ ਨੂੰ ਐਂ ਲੱਗਦਾ ਵੀ ਸ਼ਾਇਦ ਉਹ ਕਮੈਂਟਾਂ 'ਚ ਥੱਲੇ ਕਹੇ ਤੈਨੂੰ ਨਹੀਂ ਇਹ ਪਤਾ। ਆਹੋ, ਤੁਹਾਨੂੰ ਹੀ ਪਤਾ ਸਾਰਾ ਕੁਝ, ਦੂਜਿਆਂ ਨੂੰ ਤਾਂ ਪਤਾ ਹੀ ਕੁਝ ਨਹੀਂ। ਜਿਹੜੇ ਸਾਡੇ ਵਰਗੇ ਪੀ ਐਚ ਡੀ, ਡਾਕਟਰੇਟ ਵਰਗੀਆਂ ਡਿਗਰੀਆਂ ਕਰਕੇ ਬੈਠੇ ਨੇ, ਉਹਨਾਂ ਨੂੰ ਤਾਂ ਕੱਖ ਪਤਾ ਹੀ ਨਹੀਂ। ਤੁਹਾਨੂੰ ਜਿਹੜੇ ਘਰੇ ਬਹਿ ਕੇ ਮੈਸੇਜ ਲਿਖਦੇ ਆ ਕਿਸੇ ਝੂਠੇ ਮੀਡੀਆ ਤੋਂ ਗਲਤ ਗੱਲ ਸੁਣ ਕੇ, ਇਹ ਮੈਂ ਤਾਂ ਕਹਿ ਰਿਹਾ, ਕੱਲ ਮੈਂ ਬੀ ਐਸ ਐਨ ਐਲ ਤੇ ਜੀਓ ਕੰਪਨੀਆਂ ਦੇ ਪ੍ਰਾਈਵੇਟਾਈਜੇਸ਼ਨ ਬਾਰੇ, ਨਿੱਜੀਕਰਨ ਦੀ ਲੁੱਟ ਬਾਰੇ ਗੱਲ ਕੀਤੀ, ਤੇ ਕਈ ਜਿਨ੍ਹਾਂ ਨੂੰ what is the privatization, what is the policy of globalization, liberalization, ਜਿਨ੍ਹਾਂ ਨੂੰ ਪਤਾ ਹੀ ਕੱਖ ਨਹੀਂ, ਉਹ ਜਿਹੜੇ ਨੇ ਉਹ ਮੱਤਾਂ ਦੇਣ ਲੱਗ ਗਏ ਮੈਸੇਜਾਂ 'ਚ। ਮੱਤਾਂ ਦੇਣ ਦਾ ਕੋਈ ਚੱਕਰ ਨਹੀਂਗਾ, ਪਰ ਕਈ ਗੰਦੀ ਭਾਸ਼ਾ 'ਚ ਬੋਲਦੇ ਨੇ, ਉਹਨਾਂ ਦੀ ਫਿਰ ਅਕਲ ਤੇ ਬਹੁਤ ਤਕਲੀਫ ਵੀ ਹੁੰਦੀ ਆ। ਬਹੁਤ ਮਿਹਰਬਾਨੀ, ਸ਼ੁਕਰੀਆ।